ਜਾਦਾ ਮਨਾ ਰਹੇ ਜਨਮ ਦਿਨ ਮਨਾ ਰਹੇ ਸਾਡੇ ਹਲਕੇ ਦੇ ਵਿਧਾਇਕ ਸਰਦਾਰ ਗੁਰਦੇਵ ਸਿੰਘ ਜੀ ਦੇ ਮਾਨ ਉਹਨਾਂ ਦੇ ਸਤਿਕਾਰਯੋਗ ਮਾਤਾ ਜੀ ਭਾਈ ਸਾਹਿਬ ਭਾਈ ਵਿਕਿੰਦਰ ਸਿੰਘ ਜੀ ਰਾਜ ਸ਼ਾਇਦ ਕਿਸੇ ਵੀ ਪਾਰਟੀ ਨੂੰ ਤੱਕ ਰੋਜ਼ ਇਹ ਮੈਂ ਲਗਾਤਾਰ 3 ਸਾਲ ਹੋ ਗਏ ਜੀ ਉਪਾਲਾ ਕਰਦਿਆਂ ਨੂੰ ਮਾਰਦਾ ਅਜੀਤ ਸਿੰਘ ਜੀ ਦਾ ਅੱਜ 188 ਵਾ ਜਨਮ ਦਿਹਾੜਾ ਅੱਜ 2 ਪਈ ਦਸੰਬਰ 2024 ਹੈ 81 ਸਾਲ ਹੋ ਗਏ ਦੁਨੀਆ ਤੇ ਆਏ ਸੀ ਔਰ ਆ ਕੇ ਆਪਣਾ ਰਾਗ ਕਰਕੇ ਚਲੇ ਗਏ। ਉਹਦੀ ਯਾਦ ਦੇ ਵਿੱਚ ਕਿਸੇ ਨੇ ਕਦੇ ਕੋਸ਼ਿਸ਼ ਨਹੀਂ ਕੀਤੀ ਸੋ ਸੂ ਸੰਗਤਾਂ ਮਿਲ ਕੇ ਪ੍ਰਲਾਪ ਕਰ ਰਹੀਆਂ। ਪਲਾ شاہੀ ਪਰਿਵਾਰ ਪੀਤੀ ਸਿੰਘ ਜੀ, ਰਾਣੀ ਪੀਤੀ ਸਿੰਘ ਜੀ ਦੇ ਸਹਿਯੋਗ ਦੇ ਨਾਲ ਅਸੀਂ ਸਾਰੇ ਪਿੰਡਾਂ ਦੇ ਵਿੱਚੋਂ ਸ਼ਹਿਰ ਦੇ ਵਿੱਚੋਂ ਸਾਰੀ ਸੰਗਤ ਨੂੰ ਬਾਈਕ ਕੀਤਾ। ਵੱਡਾ ਜਿਹੜਾ ਹਜ਼ਾਰਾਂ ਦੀ ਗਿਣਤੀ ਤੱਕ ਜਿਹੜਾ ਹੈ ਇਹ ਸੰਗਤ ਦਾ ਉਹ ਇੱਥੇ ਹਾਜ਼ਰੀ ਭਰ ਰਿਹਾ। ਪਰ ਪੰਦੇ ਮਹਾਨ ਕੀਰਤਨੀਏ ਭਾਈ ਜਗਿੰਦਰ ਸਿੰਘ ਯਾਰ ਸਾਹਿਬ ਕੀਰਤਨ ਕਰ ਰਹੇ ਨੇ। ਔਰ ਲੰਗਰ ਦਾ ਪ੍ਰਬੰਧ ਕੀਤਾ ਗਿਆ ਪਿੰਡਾਂ ਚੋਂ ਬੱਸਾਂ ਲਾਈਆਂ ਹੋਈਆਂ ਨੇ ਬੱਸਾਂ ਦੇ ਵਿੱਚ ਸੰਗਤ ਆ ਰਹੀ ਹੈ ਜੋ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗ ਹੈ ਜਿਹੜੀ ਆ ਹਾਜ਼ਰੀ ਲਾ ਕੇ ਇੱਥੇ ਲੰਗਰ ਛਕ ਰਹੀ ਹੈ ਅਸ਼ੀਰਵਾਦ ਲੈ ਰਹੀ ਹੈ ਮਰਦਾ ਵੀਰਾ ਸਿੰਘ ਜੀ ਦਾ ਗੁਰੂ ਮਹਾਰਾਜ ਜੀ ਦਾ ਸੋ ਬਹੁਤ ਮੈਂ ਕਹਾਂ ਜੀ ਕਿ ਮੈਂ ਪ੍ਰਾਲਾ ਕਰ ਰਿਹਾ ਤਾਂ ਦੀ ਕੋਈ ਚਾਹ ਨਹੀਂ ਸੰਗਤ ਦਾ ਪ੍ਰਾਲਾ ਜੀ ਪ੍ਰਮਾਤਮਾ ਨੇ ਮੇਰੇ ਮਨ ਚ ਫੁਰਨਾ ਪਿਆ ਕਿ ਕਿਉਂ ਨਾ ਉਹਨਾਂ ਮਹਾਰਾਜਾਂ ਨੂੰ ਯਾਦ ਕੀਤਾ ਜਾਵੇ ਜਿਹਨਾਂ ਦੇ ਨਾਪਾ ਦਾ ਬੇਸ ਨੇ ਜਿਨ੍ਹਾਂ ਦੇ ਸਿਰ ਦੇ ਉੱਪਰ ਨਾਪਾ ਰਿਆਸਤ ਦਾ ਨਾਮ ਹੈ ਜੀ ਤੇ ਉਹਨਾਂ ਨੂੰ ਯਾਦ ਕਰਨਾ ਆਪਣੇ ਆਪ ਦੇ ਵਿੱਚ ਬਸ ਖੂਣ ਵਾਲੀ ਗੱਲ ਹੈ ਬਸ ਮੁੱਚੀ ਸੰਗਤ ਦਾ ਦਾਨੀ ਸੱਜਣ ਜਿਹੜੇ ਵੀ ਸਹਿਯੋਗ ਕਰ ਰਹੇ ਨੇ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਅੱਜ ਅਸੀਂ ਇੱਕ ਨਾਭਾ ਦੇ ਇਤਿਹਾਸ ਦੇ ਉੱਪਰ ਲਿਖੀ ਕਿਤਾਬ ਵਿਰਾਸਤ ਨਾਭਾ ਜਿਹੜੀ ਹੈ ਹਿਸਟੋਰੀਅਨ ਸਿਮਰ ਸਿੰਘ ਜੀ ਉਹ ਵੀ ਅਸੀਂ ਲਿੰਕ ਕਰ ਰਹੇ ਹਾਂ ਤਾਂ ਕਿ ਘਰ-ਘਰ ਦੇ ਵਿੱਚ ਨਾਭੇ ਦਾ ਇਤਿਹਾਸ ਜਾਵੇ ਸਾਡੇ ਜਿਹੜਾ ਇਹ ਪਛੋਕੜ ਹੈ ਨਾਭਾ ਰਿਆਸਤ ਦਾ ਉਹ ਹਰ ਇੱਕ ਬੱਚੇ ਨੂੰ ਬਜ਼ੁਰਗ ਨੂੰ ਮਾਤਾ ਨੂੰ ਪਤਾ ਲੱਗੇ ਸਕੂਲਾਂ ਤੋਂ ਬਹੁਤ ਸਾਰੇ ਬੱਚੇ ਆਏ ਹੋਏ ਨੇ ਉਹਨਾਂ ਦਾ ਵੀ ਨਾਲ ਦੂਰ ਦਾ ਸਾਡਾ ਮਕਸਦ ਹੈ ਕਿ ਉਹਨਾਂ ਨੂੰ ਆਪਣੀ ਹਿਸਟਰੀ ਬਾਰੇ ਪਤਾ ਲੱਗੇ ਇੱਕ ਨਿਮਾਣੀ ਜੀ ਕੋਸ਼ਿਸ਼ ਹੈ ਸੰਗਤ ਦੇ ਸਹਿਯੋਗ ਨਾਲ ਕਰ ਰਹੇ ਹਾਂ ਸਾਰਿਆਂ ਨੂੰ ਅੱਜ ਮਹਾਰਾਜਾ 피ਰਾਸ ਸਿੰਘ ਦੇ ਕਿਲ੍ਹਕੇ ਅਸੀ ਵਿੱਚ ਜਨਮ ਦਿਹਾੜੀ ਦੀ ਬਹੁਤ ਬਹੁਤ ਮੁਬਾਰਕਾਂ ਮਹਾਰਾਜਾ ਮਾਰਕ ਤੋਂ ਮੁਹੱਲ ਲਈ ਟੀਓ ਪਰਲੇ ਕਰ ਇਹਦੇ ਲਈ ਮੈਂ ਪੰਜਾਬ ਸਰਕਾਰ ਨੂੰ ਮੁੱਖ ਮੰਤਰੀ ਪੰਜਾਬ ਸਾਡੇ ਜਿਹੜੇ ਮਿਨਿਸਟਰ ਸਾਹਿਬਾਨ ਉਹਨਾਂ ਨੂੰ ਲਿਖਤੀ ਰੂਪ ਦੇ ਵਿੱਚ ਅਸੀਂ ਪ੍ਰਪੋਜ਼ਲ ਬਣਾ ਕੇ ਭੇਜੀ ਹੈ ਜਿਹੜੀ ਕਿ ਸੈਂਟਰਲ ਗਵਰਨਮੈਂਟ ਕੋਲੇ ਵੀ ਅਸੀਂ ਭੇਜੀ ਹੈ ਕਿ ਇਸ ਕਿਲੇ ਨੂੰ ਬਾਤ ਕਰਨ ਵਾਸਤੇ ਸਾਨੂੰ 500 ਕਰੋੜ ਦੀ مالی ਮਦਦ ਦਿੱਤੀ ਜਾਵੇ ਤਾਂ ਕਿ ਅਸੀਂ ਇਸ ਕਿਲੇ ਨੂੰ ਦੁਬਾਰਾ ਖੁਦ ਕਰੀਏ ਨੂੰ ਲੀਸ ਤੇ ਦੇ ਦਈਏ ਇੱਥੇ ਹੋਟਲ ਬਣਾਇਆ ਜਾ ਸਕੇ ਇੱਥੇ ਕੋਈ ਇਹ ਵਿਸਟਰ ਏਰੀਆ ਬਣਾਇਆ ਜਾ ਸਕੇ ਕਿਉਂਕਿ ਇੱਥੇ ਬਹੁਤ ਕਮਾਲ ਦੀ ਬਿਲਡਿੰਗ ਹੈ ਜਿੱਥੇ ਫਿਲਮਾਂ ਦੀ ਸ਼ੂਟਿੰਗ ਹੋ ਸਕਦੀ ਹੈ ਲੋਕ ਇਹ ਖਿੱਚ ਦਾ ਕੇਂਦਰ ਬਣ ਸਕਦਾ ਪੂਰੇ ਨਾਭਾ ਲਈ ਵਿਕਰ ਦਾ ਦੀ ਦੇਖਿਆ ਦਾ ਬਹੁਤ ਵੱਡਾ ਇਹ ਬੂਮ ਲਿਆ ਸਕਦੀ ਹੈ ਪੂਰੀਆਂ ਦੁਕਾਨਾਂ ਤੇ ਰੌਣਕ ਹੋਏਗੀ ਇਸ ਕਿਲੇ ਦੀ ਕਿਉਂਕਿ ਕਿਲਾ ਦੀ ਬਾਜ਼ ਆ ਤਾਂ ਨਾਭਾ ਬਾਜ਼ ਆ ਜੀ ਇਹ ਕੋਸ਼ਿਸ਼ ਕਰ ਰਹੇ ਹਾਂ ਪਰ ਮੋਬਨ ਮੇ ਕਿਰਪਾ ਕਰੇ ਮੈਂ ਕੇਂਦਰ ਦੇ ਜਿਹੜੇ ਮੰਤਰੀ ਨੇ ਰਾਜਨਿਕ ਪਾਗੋਣਾ ਦੇ ਨਾਲ ਜਲਦੀ ਮੀਟਿੰਗ ਕਰਕੇ ਉਹਨਾਂ ਨੂੰ ਬੇਨਤੀ ਕਰ जी वाह जी का खालसा वाहे गुरु जी की फतेह बहुत अच्छा लग रहा है देख के कि आज भी महाराज हेरा सिंह जी को इस तरह से उनके नगर में याद किया जाता है और मैं बहुत थैंकफुल अपने एम एल साहब के लिए जिन्होंने ये तीसरी बार उनका जन्मदिन मनाया है इस तरह से और बहुत ग्रैंड में बनता है आसपास के पिंड के सभी लोग आते हैं जो बहुत अच्छा लग रहा है देख के कि किस तरह से इंसान के कर्म उन्हें अमर कर देते हैं तो जो जो महाराज हीरा सिंह जी के कर्म थे उससे देखते हुए देखिए आज भी लोग उन्हें इतना याद करते हैं ना ही खाली नाभा शहर में बल्कि बद्रू पिंड जहाँ वो पैदा हुए थे वहाँ पे भी आज एक फंक्शन रखा गया था उनके जन्मदिन को लेके तो देखिए बहुत गर्व महसूस होता है कि देखिए उन्हें आज भी इतना नौजवानों को मैं ये कहना चाहूंगी कि देखो इंसान के कर्म उन्हें अमर कर देते हैं एक एग्जाम्पल महाराज हीरा सिंह जी है तो अपने कर्मों पे ध्यान दें सेवा करें सिख का पालन करें नशे से सब दूर रहें रहे। तो ये ये छाई बात सरकार के पास है सरकार से बातचीत होती रहती है कि कुछ ठीक किया जाए देखते हैं लेकिन क्या होता है ठीक है येड़ी आज तो आपकी रिलीज हुई है किमे दे� देख लेओ ਅ ਦੇਖੋ ਸਭ ਤੋਂ ਪਹਿਲਾਂ ਤਾਂ ਅੱਜ ਮਹਾਰਾਣੀ ਪ੍ਰੀਤੀ ਸਿੰਘ ਜੀ ਖੜੇ ਨੇ ਅਸੀਂ ਮੈਨੂੰ ਬੜਾ ਮਾਣ ਹੈ ਵੀ ਅਸੀਂ ਉਸ ਧਰਤੀ ਤੇ ਖੜੇ ਆ ਕਿਉਂਕਿ ਹੁਣੇ ਸਾਹਿਬਜ਼ਾਦਿਆਂ ਦੇ ਦਿਹਾੜੇ ਆ ਰਹੇ ਨੇ ਸ਼ਹੀਦੀ ਦਿਹਾੜਾ ਆ ਰਿਹਾ ਪੋਦਾ ਮਹੀਨਾ ਸ਼ੁਰੂ ਹੋ ਰਿਹਾ ਸਭ ਨੂੰ ਇਸ ਇਤਿਹਾਸ ਤੋਂ ਅਣਜਾਣ ਨੇ ਵੀ ਜਿਹੜੇ ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵੱਡੇ ਪਰਜੰਤਨ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਤੇ ਜੁਝਾਰ ਸਿੰਘ ਜੀ ਜਿਸ ਵਕਤ ਚਮਕੌਰ ਦੀ ਗੱਡੀ ਵਿੱਚ ਸ਼ਹੀਦ ਹੋ ਗਏ ਤੇ ਉਸ ਉਪਰੰਤ ਉਹਨਾਂ ਦਾ ਸੰਸਕਾਰ ਜਿਹੜਾ ਅਸੀਂ ਸੰਸਕਾਰ ਦੀ ਸੇਵਾ ਸੀ ਉਹ ਲਾ ਬਾ ਰਿਆਸਤ ਦੇ ਜਿਹੜੇ ਪੁਰਖੇ ਸੀ ਭਾਈ ਰਾਮ ਸਿੰਘ ਤੇ ਭਾਈ ਤੇਲੋਕ ਸਿੰਘ ਉਹਨਾਂ ਨੇ ਨਿਭਾਈ ਜੋ ਕਿ ਇੱਕ ਬਹੁਤ ਹੀ ਵੱਡੀ ਸੇਵਾ ਸੀ ਉਸ ਉਪਰੰਤ ਗੁਰੂ ਸਾਹਿਬ ਜੀ ਨੇ ਇਹਨਾਂ ਨੂੰ ਇੱਕ ਹੁਕਮਨਾਮਾ ਵੀ ਬਖਸ਼ਿਸ਼ ਕੀਤਾ ਜਿਹਦਾ ਗੁਰਵਾਖ ਸੀ ਤੇਰਾ ਘਰ ਮੇਰਾ ਆਸੇ ਜਿਹੜੀ ਅੱਜ ਕਿਤਾਬ ਰਿਲੀਜ਼ ਹੋਈ ਹੈ ਤੇਰਾ ਘਰ ਮੇਰਾ ਆਸੇ ਭਾਵ ਕਿ ਜੇ ਨਾ ਬਰਿਆਸਤ ਦਾ ਕਿਲਾ ਆ ਤੇ ਜੇ ਅੱਜ ਇਹ ਪਰਿਵਾਰ ਹੈ ਤੇ ਗੁਰੂ ਸਾਹਿਬ ਜੀ ਦਾ ਬਖਸ਼ਿਆ ਹੋਇਆ ਪਰਿਵਾਰ ਹੈ ਗੁਰੂ ਸਾਹਿਬ ਜੀ ਨੇ ਆਪ ਆਪਣੇ ਹੱਥੀ ਇਹਨਾਂ ਨੂੰ ਅਮ੍ਰਿਤ ਛਕਾਇਆ ਅਤੇ ਗੁਰੂ ਪੰਥ ਦੀ ਸੇਵਾ ਦੇ ਲਈ ਲਾਇਆ ਏਡੀ ਮਹਾਨ ਸੇਵਾਵਾਂ ਨਿਭਾਈਆਂ ਬਹੁਤ ਵੱਡਾ ਇਤਿਹਾਸ ਜਿਹੜਾ ਲਾਭ ਰਿਆਸਤ ਦਾ ਕਿਉਂਕਿ ਕੇਂਦਰੀ ਰਿਆਸਤ ਸੀ ਹਮੇਸ਼ਾ ਹੀ ਸਿੱਖੀ ਸਿਧਾਂਤਾਂ ਦੇ ਅਨੁਕੂਲ ਚੱਲੀ ਤੇ ਬਹੁਤ ਵੱਡਾ ਇਤਿਹਾਸ ਹੈ ਤੇ ਉਮੀਦ ਹੈ ਸਾਰੇ ਇਸ ਇਤਿਹਾਸ ਨੂੰ ਪੜ੍ਹਨਗੇ ਤੇ ਨੌਜਵਾਨ ਪੀੜ੍ਹੀਸ ਤੋਂ ਸੇਧ ਲੈ ਸਕੇ ਇਹ ਜਿਹੜਾ ਮਹਾਰਾਜਾ ਹੀਰਾ ਸਿੰਘ ਨਾਭੇ ਦੇ ਰਾਜੇ ਤੇ ਕਰਨੀ ਰਾਜਾਤੀ ਜੀ ਲੋਕੀ ਬਹੁਤ ਝੂਜਦੇ ਨੇ ਜੀ ਅਸੀਂ ਵੀ ਮਹਾਰਾਜਾ ਹੀਰਾ ਸਿੰਘ ਨੂੰ ਝੂਜੇ ਹਾਂ ਅਸੀ ਬੜਾ ਅੱਛਾ ਲੱਗਿਆ ਤੀਜੀ ਵਾਰੀ ਅੱਜ ਕਿਸੇ ਨੇ ਮਹਾਰਾਜਾ ਹਿਰਨ ਸਿੰਘ ਦਾ ਜਨਮ ਦਿਨ ਮਨਾਇਆ ਸਾਡੇ ਨੱਥੇ ਐਮਐਲਏ ਸੁਖਦੇਵ ਜੀ ਨੇ ਪ੍ਰਾਰambh ਕੀਤਾ ਬੜਾ ਅੱਛਾ ਲੱਗਿਆ ਸੰਗਤ ਬੜੀ ਆਈ ਹੈ ਦੇਖੋ ਕਿੰਨੇ ਲੋਕਾਂ ਨੂੰ ਖੁਸ਼ਾ ਕਿ ਨਾਭੇ ਦੇ ਰਾਜੇ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ ਮੇਰਾ ਨਾਮ ਰਮੇਂਦਰਪਾਲ ਸਿੰਘ ਅਕਾਲ ਸਾਹਿਬ ਅਜੈਪੁਰ ਲੁਧਿਆਣਾ ਤੋਂ ਅੱਜ ਇੱਥੇ ਸਿੱਕੇ ਲੈ ਕੇ ਆਏ ਜਿਹੜੇ ਪੰਜਾਬ ਦੀਆਂ ਰਿਆਸਤਾਂ ਦੇ ਸਿੱਕੇ ਸਨ ਉਹਨਾਂ ਚ ਖਾਸ ਤੌਰ ਤੇ ਅੱਜ ਨਾਭਾ ਰਿਆਸਤ ਦੇ ਸਿੱਕੇ ਲੈ ਕੇ ਆਏ ਜਿਹੜੇ ਮਹਾਰਾਜਾ ਹੀਰਾ ਸਿੰਘ ਜੀ ਮਹਾਰਾਜ ਭਰੂਪੁਰ ਸਿੰਘ ਜੀ ਮਹਾਰਾਜ ਦਵਿੰਦਰ ਸਿੰਘ ਨੇ ਜਾਰੀ ਕੀਤੇ ਉਹਨਾਂ ਵਿੱਚ ਵੀ ਬਹੁਤ ਰੇਅਰ ਜਿਹੜੇ ਇੱਕ ਨਜ਼ਰਾਨਾ ਪਾਇਆ ਜਿਹਨੂੰ ਕਹਿੰਦੇ ਅਸੀਂ ਉਹ ਚ ਗੋਬਿੰਦ ਚਾਹੀ ਸਿੱਕੇ ਆ ਜਿਹੜੇ ਨਾਭਾ ਰਿਆਸਤ ਨੇ ਜਾਰੀ ਕੀਤੇ ਸੀ ਉਸ ਤੋਂ ਇਲਾਵਾ ਇੱਥੇ ਜਿਹੜੇ ਫੁਲਕੀਆਂ ਰਿਆਸਤਾਂ ਜਿਹਨਾਂ ਚ ਪਟਿਆਲਾ ਹੈ ਜੀਂ ਦਾ ਕੈਤਲ ਮਨੇਰਕੋਟ ਦਾ ਸਟੇਟ ਦੇ ਵੀ ਸਿੱਕੇ ਆ ਸਿੱਖ ਰਾਜ ਦੇ ਸਿੱਕੇ ਵੀ ਆ ਲਿਆਂ ਦਾ ਮਕਸਦ ਇਹ ਹੈ ਕਿ ਆਪਾਂ ਜਿਵੇਂ ਇੱਥੇ ਕਿਲੇ ਦੇ ਵਿੱਚ ਨਾਭੇ ਦਾ ਮਹਾਰਾਜ ਹੀਰਾ ਸਿੰਘ ਦੀ ਯਾਦ ਚ ਦਿਨ ਬਣਾ ਰਹੇ ਉਹਦੇ ਨਾਲੇ ਵੀ ਕਿ ਇੱਥੋਂ ਦੀ ਸੰਗਤ ਨੂੰ ਲੋਕਾਂ ਨੂੰ ਬੱਚੇ ਜਿਹੜੇ ਨੈਕਸਟ ਜਨਰੇਸ਼ਨ ਆ ਉਹਨਾਂ ਨੂੰ ਪਤਾ ਲੱਗੇ ਕਿ ਨਾਭਾ ਰਿਆਸਤ ਕਿਹੜੀ ਸੀ ਇਹਦੇ ਕਿਹੜੇ ਰਾਜੇ ਸੀ ਉਹਨਾਂ ਨੇ ਕਿਹੜੇ ਸਿੱਕੇ ਜਾਰੀ ਕੀਤੇ ਆਪਣੀ ਵਿਰਾਸਤ ਤੋਂ ਜਾਣੂ ਕਰਾਉਣ ਲਈ ਅੱਜ ਇੱਥੇ ਸਾਰੀ ਐਗਜ਼ਿਬਿਸ਼ਨ ਲਗਾਈ ਗਈ ਹੈ ਇਹਦੇ ਵਿੱਚ ਦੀ ਸਿੱਖ ਕਾਲ ਦੇ ਮਹਾਰਾਜ ਸਿੱਖ ਮਿਸਲਾਂ ਤੋਂ ਸ਼ੁਰੂ ਹੋ ਕੇ ਸੇ ਕਮਿਸ਼ਲਾ ਮਹਾਰਾਜ ਰਣਜੀਤ ਸਿੰਘ ਖੜਕ ਸਿੰਘ ਸ਼ੇਰ ਸਿੰਘ ਬਿਲੀਵ ਸਿੰਘ ਉਸ ਤੋਂ ਇਲਾਵਾ ਮਹਾਰਾਜ ਹੀਰਾ ਸਿੰਘ ਮਹਾਰਾਜ ਭਰਪੁਰ ਸਿੰਘ ਜੀ ਦਵਿੰਦਰ ਸਿੰਘ ਜੀ ਇਹ ਪਿਛਲੇ 300 ਸਾਲ ਦਾ ਇਤਿਹਾਸ ਅਤੇ ਦੁਕਾਨ ਦੀ ਕੋਸ਼ਿਸ਼ ਕੀਤੀ ਹੈ ਹਾਂ ਜੀ ਮੈਨੂੰ 38 ਸਾਲ ਲੱਗੇ ਜੀ ਇਹ ਇਕੱਠੇ ਕਰਨ ਨੂੰ ਪਹਿਲਾਂ ਸਕੂਲ ਟਾਈਮ ਤੋਂ ਮੈਂ ਸਿੱਕੇ ਇਕੱਠੇ ਕਰਦਾ ਸੀ ਉਸ ਤੋਂ ਬਾਅਦ ਫਿਰ ਮੈਂ ਇੰਡੀਆ ਸਾਰਾ ਕੰਪਲੀਟ ਕੀਤਾ ਵਰਲਡ ਕੀਤਾ ਫਿਰ ਪੰਜਾਬ ਤੇ ਆਇਆ ਪੰਜਾਬ ਤੋਂ ਮੈਨੂੰ ਜਦੋਂ ਸਿੱਖਾਂ ਦੇ ਸਿੱਕੇ ਦੇਖੇ ਤੇ ਇਹ ਮੈਨੂੰ ਅਚਾਨਕ ਜਿਹੜੇ ਸਿੱਕਿਆਂ ਤੇ ਇਹ ਤੇ ਇੱਕ ਗੱਲ ਜਿਹੜੀ ਜ਼ਿਆਦਾ ਟਰੈਕ ਕੀਤੀ ਹੋਈ ਸੀ ਕਿ ਇਹਨਾਂ ਸਿੱਕਿਆਂ ਤੇ ਰਾਜੇ ਦਾ ਨਾਮ ਹੀ ਲਿਖਿਆ। ਸਿੱਕ ਕੋਇਨ ਜਿਹੜੇ ਨਾਨਕ ਜੀ ਸਿੱਕਾ ਇੱਕ ਸਿੱਕਾ ਦੁਨੀਆ ਦਾ ਜਿੱਥੇ ਨਾਨਕ ਗੁਰੂ ਗੋਬਿੰਦ ਸਿੰਘ ਲਿਖ ਕੇ ਸਿੱਕਾ ਚਲਾਇਆ। ਅੱਜ ਜਿਹੜੇ 90 ਦੇ ਸਿੱਕੇ ਇੱਥੇ ਉਹ ਰੱਖੇ ਗਏ ਉਹ ਵੀ ਗੋਬਿੰਦ ਜੀ ਸਿੱਕੇ ਰੱਖੇ ਗਏ ਆ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ ਜਾਰੀ ਕੀਤੇ। ਹਾਂਜੀ।